ਕੌਡੀ, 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 ਕੌਡੀ।
ਅਮਰੀਕ ਫੇਰ ਆ ਗਿਆ।
ਆਓ ਢੋਲੇ ਦੀ ਕਬੱਡੀ ਪੈ ਰਹੀ ਹੈ। ਮੇਲਾ ਕਹਿੰਦੇ ਐਨ ਵੱਜ ਗਿਆ ਹੈ, ਮੇਲਾ ਖੜ ਗਿਆ ਹੈ, ਮੇਲਾ ਬਣ ਗਿਆ। ਆਓ ਕਹਿੰਦੇ ਏਕਮ ਨੌਜਵਾਨ ਇਸ ਵੇਲੇ, ਆਓ ਟਰਾਈ ਕਰਦਾ, ਆਓ ਟਰਾਈ ਕਰਦਾ, ਆਓ ਟਰਾਈ ਕਰਦਾ। ਓਏ ਕਿੱਧਰੋਂ ਕਿੱਧਰ ਨੂੰ ਲੈ ਗਿਆ। ਓਏ ਬਾਈ ਸਵਾਦ ਆਇਆ।
ਓ ਤੇਰੀ ਜ਼ੋਰਦਾਰ।
ਓਏ ਕੋਈ ਡਾਕੂ ਚੰਬਲ ਦਾ ਕੀ ਕੁਝ ਨਹੀਂ ਲੰਘਾ ਪਾ ਪੁਲਾ ਥੱਲੋਂ, ਇਹਦੇ ਡੈਮ ਜਾਣਦਾ ਮੰਗਲ ਦਾ।
ਇਹ ਤਾਂ ਡੈਮ ਜਾਣਦਾ ਨੰਗਲ ਦਾ।
ਕਿਤੇ ਜਿਹੜੇ ਐਕਸ਼ਨ ਦੇ ਵਿੱਚ ਨਹੀਂ, ਉਹ ਬਹਿ ਜਾਓ ਕਿਰਪਾ ਕਰਕੇ। ਵੀਰ ਜੀ ਬਿਠਾਇਓ ਮਾੜਾ ਜਿਹਾ, ਜਿਹਦੀ ਕੋਈ ਡਿਊਟੀ ਨਹੀਂ, ਜਿਹਦੀ ਕੋਈ ਜ਼ਿੰਮੇਵਾਰੀ ਨਹੀਂ, ਬਹਿ ਜਾਓ ਵੀਰ ਬਣ ਕੇ, ਵੇਖਣ ਦੋ ਲੋਕਾਂ ਨੂੰ ਮੇਲਾ। ਇੱਕ ਸਾਲ ਉਡੀਕਿਆ, ਓ ਬੱਲੇ ਬੱਲੇ ਹੋ ਗਈ ਜੱਟੀਏ।
ਏਕਮ ਫਤਾਹਪੁਰੀਆ ਜਦੋਂ ਜੱਫਾ ਲਾਉਂਦਾ।
ਭਲਵਾਨ ਭਲਵਾਨ ਹੁੰਦੇ ਆ। ਵੇਖੋ ਸਾਹਮਣੇ ਚਾਰ ਆ, ਚੰਗੇ ਭਲੇ ਹੀ ਦੱਬੀ ਫਿਰਦਾ ਹੈ, ਚੰਗੇ ਭਲੇ ਹੀ ਦੱਬੀ ਫਿਰਦਾ ਹੈ, ਪਰ ਸੁਖਦੇਵ ਸਿੰਘ ਦਾ ਪੁੱਤ ਜਿੱਥੇ ਵੀ ਜਾਂਦਾ ਹੈ।
ਨਾਲ ਕਿਵੇਂ ਨੌਜਵਾਨ, ਆਓ ਫਰੰਦੀਪੁਰੀਆ ਗੋਪੀ ਹੈ, ਪੱਟਾਂ ਦੇ ਥਾਪੀਆਂ ਦੇ ਵੱਜਣਗੀਆਂ, ਪਰ ਸਾਡੇ ਘੁੱਲਾ ਜੀ ਕੀ ਕਰਨਗੇ ਫੈਸਲਾ? ਆ ਕਿਵੇਂ ਫਤਾਹਪੁਰ ਦੀ ਧਰਤੀ ਹੈ। ਆ ਕਹਿੰਦੇ ਅੱਜ ਮੇਲਾ ਆਪ ਗੂੰਜਦਾ ਹੈ। ਓ ਮੇਲਾ
ਆਪਣੇ ਆਪ ਹੀ ਨੱਚੀ ਤੁਰੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।